ਸਵਾਗਤ ਹੈ ਜੀ ਤੁਹਾਡਾ ਆਪਣੇ ਫੇਸਬੁੱਕ ਪੇਜ ਤੇ YouTube channel ਤੇ ਜੀ। ਅੱਜ ਪਿੰਡ ਕੀ ਨਾਂ ਜੀ?
ਭੈਣੀ ਰੋੜਾ। ਭੈਣੀ ਰੋੜਾ।
ਭੈਣੀ ਰੋੜਾ। ਭੈਣੀ ਰੋੜਾ ਪਹੁੰਚੇ ਸੀਗੇ ਜੀ, ਰਾਏਕੋਟ ਦੇ ਨੇੜੇ ਹੀ ਹੈ ਪਿੰਡ ਇਹ। ਤੇ ਅੱਜ ਇੱਧਰਲਾ ਟੂਰ ਹੀ ਸੀਗਾ ਜੀ, ਪਾਇਆ ਸੀਗਾ ਗਰੁੱਪ 'ਚ ਵੀ। ਤੇ ਮੇਰੇ ਵੀਰ ਜਿਹੜੇ ਹੋਰ ਵੀ ਕਿਸੇ ਨੇ ਗਰੁੱਪ 'ਚ ਆਪਦਾ ਨੰਬਰ ਐਡ ਕਰਾਉਣਾ ਤਾਂ ਮੈਨੂੰ ਹੈਲੋ ਲਿਖ ਕੇ ਜ਼ਰੂਰ ਭੇਜ ਦਿਓ ਜੀ, ਜਿਹੜੇ ਵੀਡੀਓ ਦੇਖਦੇ ਆ, ਤਾਂ ਜੋ ਹਰੇਕ ਵਾਸਤੇ ਸੌਖਾ ਹੋ ਸਕੇ। ਜਿਹੜੇ ਰੂਟ ਤੇ ਆਪਾਂ ਜਾਂਦੇ ਆ, ਡੇਲੀ ਗਰੁੱਪ 'ਚ ਅਪਡੇਟ ਪਾਈ ਦੀ ਹੈ ਜੀ। ਜਿਵੇਂ ਅੱਜ ਜਗਰਾਉਂ ਰਾਏਕੋਟ ਦਾ ਰੋਡ ਸੀਗਾ, ਇੱਧਰ ਦਾ ਟੂਰ ਸੀਗਾ ਜੀ, ਤੇ ਫਿਰ ਸੌਖਾ ਹੋ ਜਾਂਦਾ। ਅੱਜ 4-5 ਕੇਸ ਇੱਧਰ ਦੇ ਸੀਗੇ। ਤੇ ਚਲੋ ਤੁਹਾਡੀ ਸਹੂਲਤ ਵਾਸਤੇ ਹੀ ਗਰੁੱਪ ਬਣਾਇਆ ਜੀ, ਵੀ ਆਪਾਂ ਇੱਕ ਜਾਣੇ ਤੇ ਭਾਰ ਨਹੀਂ ਪਾਉਣਾ, ਵੀ ਇੱਕ ਕੇਸ ਤੇ ਆਉਣਾ ਮੈਨੂੰ ਵੀ ਔਖਾ ਤੇ ਅਗਲੇ ਨੂੰ ਇੰਨੇ ਪੈਸੇ ਦੇਣੇ ਵੀ ਔਖੇ ਆ। ਤੇ ਆਹ ਮੱਝ ਕੋਈ 1.5 ਸਾਲ ਦੇ ਕਰੀਬ ਹੋ ਗਿਆ ਜੀ ਇਹਨੂੰ ਸੂਈ ਨੂੰ, 1.5 ਸਾਲ ਹੋ ਗਿਆ ਜੀ?
ਹਾਂਜੀ, ਡੇਢ।
1.5 ਸਾਲ ਹੋ ਗਿਆ ਜੀ ਸੂਈ ਨੂੰ। ਤੇ ਮੇਰੇ ਨਾਲ ਅੱਗੇ ਵੀ ਗੱਲ ਹੋਈ ਆ ਬਾਈ ਦੀ, ਤੇ ਇਹ ਹੀਟ 'ਚ ਨਹੀਂ ਆਉਂਦੀ ਸੀ ਖੁੱਲ ਕੇ ਜੀ ਉਦੋਂ ਦੇ। ਕਿੰਨੇ ਕੁ ਵਾਰੀ ਸੀਮਨ ਲਵਾਤਾ ਜੀ ਇਹਦੇ?
ਚਾਰ ਪੰਜ ਵਾਰੀ ਲਵਾ ਚੁੱਕਾ, 2-3 ਮਹੀਨੇ ਬਾਅਦ ਆਉਂਦੀ ਸੀਗੀ।
ਅੱਛਾ, ਮੰਨ ਲਓ ਵੀ ਉਵੇਂ ਖੁੱਲ ਕੇ ਹੀਟ 'ਚ ਨਹੀਂ ਆਉਂਦੀ ਸੀ।
ਹਾਂ, ਖੁੱਲ ਕੇ ਨਹੀਂ ਆਉਂਦੀ ਸੀਗੀ ਵੀਰ।
ਤੇ ਮੈਂ ਇਹਨਾਂ ਨੂੰ ਕਿਹਾ ਸੀ, ਇਹਨਾਂ ਨੇ ਮੇਰੀ ਰਾਏ ਲਈ, ਕਹਿੰਦੇ ਵੀ ਆਪਾਂ ਸੈਂਕਰੋ ਕਰ ਦਈਏ, ਤੇ ਇਹਨਾਂ ਨੇ ਪਿਛਲੀ ਵਾਰੀ ਸੈਂਕਰੋ ਕੀਤੀ ਸੀਗੀ ਜੀ। ਤੇ ਸੈਂਕਰੋ ਤੇ ਤੁਹਾਨੂੰ ਦੱਸਿਆ ਵੀ ਜੇ ਕਨਫਰਮ ਮੰਨ ਲਓ ਨਾ ਰਵੇ ਪਸ਼ੂ ਤਾਂ ਅਗਲੀ ਵਾਰੀ ਹੀਟ ਖੁੱਲ ਕੇ ਕੱਢਦਾ। ਤੇ ਹੁਣ ਇਹ ਕੱਲ ਦੀ ਮੱਝ ਰਿੰਗ ਰਹੀ ਸੀ ਵਧੀਆ, ਸਾਰਾ ਦਿਨ ਵਾਂਗੂ ਰਿੰਗੀ ਗਈ ਆ, ਤੇ ਅੱਜ ਇਹਦੇ ਏਆਈ ਕਰਤੀ ਹੈ ਜੀ, 10 26 99 ਦੇ ਸੀਮਨ ਲਾਏ ਆ ਦੋ ਇਕੱਠੇ। ਠੀਕ ਹੈ, ਰਿਪੀਟਰ ਮੱਝ ਹੈਗਾ, ਆਪਣੇ ਕੋਲ ਟਾਈਮ ਵੀ ਹੈ ਨਹੀਂਗਾ। ਤੇ ਕੱਲ ਇਹਨਾਂ ਨੇ ਰਿਸੈਪਟਲ ਲਾਤਾ ਸੀਗਾ। ਕਿੰਨੇ ਕੁ ਵਜੇ ਰਿਸੈਪਟਲ ਲਾਇਆ ਜੀ?
ਸ਼ਾਮ ਨੂੰ 7 ਵਜੇ ਲਾਇਆ।
ਕੱਲ ਸ਼ਾਮ ਨੂੰ 7 ਵਜੇ ਇਹਨਾਂ ਨੇ ਰਿਸੈਪਟਲ ਲਾਤਾ ਜੀ। ਚਲੋ ਇਹਨਾਂ ਨੂੰ ਇਹ ਸੀ ਵੀ ਆਪਾਂ ਨੈਚੁਰਲ ਕ੍ਰੋਸਿੰਗ ਕਰਾਵਾਂਗੇ, ਤੇ ਬਾਅਦ ਚ ਇਹਨਾਂ ਨੇ ਆਪਣਾ ਟੂਰ ਦੇਖਿਆ ਤੇ ਮੈਨੂੰ ਫੋਨ ਕੀਤਾ ਜੀ, ਕਹਿੰਦੇ ਵੀ ਇਹੀ ਕਰ ਦਿਓ ਜੇ। ਤੇ ਮੱਝ 100% ਗੱਭਣ ਹੋ ਜਾਊਗੀ ਜੀ, ਕੋਈ ਦਿੱਕਤ ਨਹੀਂ ਲੱਗੀ ਮੈਨੂੰ ਤਾਂ, ਐਵੇਂ ਕਹਾਂ ਬਈ ਵਧੀਆ ਹੀਟ 'ਚ ਮੱਝ ਆਈ ਹੈ। ਤੇ ਹਾਂ, ਮੈਂ ਤੁਹਾਨੂੰ ਇਹੀ ਦੱਸਣ ਬਾਰੇ ਮੰਨ ਲਓ ਆਪਾਂ ਵੀਡੀਓ ਬਣਾ ਰਹੇ ਹਾਂ ਜੀ, ਵੀ ਜੇ ਤੁਹਾਡਾ ਪਸ਼ੂ ਖੁੱਲ ਕੇ ਹੀਟ 'ਚ ਨਹੀਂ ਆ ਰਿਹਾ ਤਾਂ ਸੈਂਕਰੋ ਕਰੋ, ਤੇ ਸੈਂਕਰੋ 'ਚ ਲਿਊਟਾਲਾਈਜ਼ ਲਾਓ ਜੀ। ਲਿਊਟਾਲਾਈਜ਼ ਹੀ ਲਾਇਆ ਸੀ ਕਿ ਆਪਾਂ ਲਿਊਟਾਲਾਈਜ਼ ਲਾਇਆ ਸੀ ਨਾ ਜੀ?
ਹਾਂਜੀ, ਲਿਊਟਾਲਾਈਜ਼, ਹਾਂ। 10 ml ਲਿਆਂਦਾ, ਬੱਚਿਆਂ ਦੇ ਵੀ, ਹੀਫਰਾਂ ਦੇ ਵੀ ਉਹੀ ਲਾ ਕੇ ਕਰਾਇਆ।
ਹੀਫਰਾਂ ਦੇ ਵੀ ਉਹੀ ਲਾਇਆ ਜੀ, ਠੀਕ ਹੈ। ਮਤਲਬ ਲਿਊਟਾਲਾਈਜ਼ ਲਾਓ ਜੀ। ਹੁਣ ਜਿਵੇਂ ਮੱਝ ਦਾ ਬਾਡੀ weight ਆ ਨਾ ਜੀ, ਇਹ ਤੇ 2 ml ਵੈਟਮੇਟ ਨਹੀਂ ਕੰਮ ਕਰਦਾਗਾ, ਤੇ ਲਿਊਟਾਲਾਈਜ਼ ਲਾ ਕੇ ਇਹਨਾਂ ਨੇ ਕੀਤਾ ਸੀਗਾ। ਤੇ ਉਦੋਂ ਹੀਟ ਕਿਵੇਂ ਕੱਢੀ ਸੀ ਜੀ?
ਉਦੋਂ ਹੀਟ ਇੰਨੀ ਖੁੱਲ ਕੇ ਨਹੀਂ।
ਠੀਕ ਠਾਕ ਕੱਢੀ ਹੋਊ ਨਾ ਜੀ?
ਠੀਕ ਹੀ ਸੀ।
ਹਾਂ, ਤੇ ਹੁਣ 20 ਦਿਨਾਂ ਬਾਅਦ ਆ ਗਈ ਇਹ।
ਪ੍ਰੋਟੋਕਾਲ ਤਾਂ ਆਪਾਂ ਕਰਨਾ ਹੀ ਹੁੰਦਾ ਨਾ, ਉਦੋਂ ਉਵੇਂ ਹੀ ਕਰਤੀ।
ਹਾਂ ਹਾਂ, ਉਵੇਂ ਇਹੀ ਕਰਤੀ ਜੀ, 20 ਦਿਨਾਂ ਬਾਅਦ ਹੀਟ ਚ ਆ ਗਈ।
ਹਾਂ, 20 ਦਿਨਾਂ ਬਾਅਦ ਸਹੀ ਆ ਗਈ।
ਤੇ ਅੱਜ ਇਹਨੇ ਪੂਰੀ ਪ੍ਰੋਪਰ ਖੁੱਲ ਕੇ ਹੀਟ ਕੱਢੀ ਸੀਗੀ ਜੀ, 100% ਇਹਦਾ ਹੱਲ ਹੋ ਜਾਊਗਾ, ਠੀਕ ਹੈ। ਤੇ ਦੋ ਵਹਿੜਾਂ ਦੇ ਵੀ ਤੁਹਾਨੂੰ ਦਿਖਾਉਣੇ ਆ, ਇਹਨਾਂ ਨੇ ਸੈਂਕਰੋ ਕੀਤੀ ਹੈ। ਤੇ ਇਹ ਚ ਤੁਹਾਨੂੰ ਇਹ ਪਤਾ ਹੋਣਾ ਚਾਹੀਦਾ ਵੀ ਤੁਹਾਡੇ ਪਸ਼ੂ ਦਾ ਬਾਡੀ weight ਪੂਰਾ ਹੈ ਨਾ। ਬਾਈ ਨੂੰ ਨੌਲੇਜ ਬਹੁਤ ਆ ਵੈਸੇ, ਇਹਨਾਂ ਨੂੰ ਸਾਰੀਆਂ ਦਵਾਈਆਂ ਦਾ ਪਤਾ ਜੀ, ਤੇ ਇਹਨਾਂ ਹਰੇਕ ਬੰਦੇ ਨੂੰ ਪਤਾ ਵੀ ਹੋਣਾ ਚਾਹੀਦਾ ਨਾ। ਜੇ ਤੁਸੀਂ YouTube, Facebook ਦੇਖਦੇ ਆ ਤਾਂ ਚੰਗੀਆਂ ਗੱਲਾਂ ਕੈਚ ਕਰਿਆ ਕਰੋ, ਕਈ ਚੀਜ਼ਾਂ ਫੇਕ ਵੀ ਹੁੰਦੀਆਂ, ਉਹਨਾਂ ਤੋਂ ਬਚਿਆ ਕਰੋ ਹਨਾ। ਵੀ ਜਿਵੇਂ ਆਹ ਕਹਿ ਦਿੰਦੇ ਆ ਵੀ ਯਾਰ ਉਹ ਫਨੈਲ ਦੀਆਂ ਗੋਲੀਆਂ ਦੇ ਦਿਓ ਤੇ ਉਹ ਦੇ ਦਿਓ, ਆਹ ਦੇ ਦਿਓ, ਇਹਨਾਂ ਤੋਂ ਬਚੋ ਜੀ। ਹਾਂ, ਸਪਲੀਮੈਂਟ 'ਚ ਤੁਸੀਂ ਜਿਵੇਂ ਤੁਹਾਨੂੰ ਸਹੀ ਲੱਗਦਾ ਆਪ ਫਿਰ ਵੀ ਆਪਦੇ ਡਾਕਟਰ ਦੀ ਰਾਏ ਜ਼ਰੂਰ ਲਿਆ ਕਰੋ, ਠੀਕ ਹੈ। ਦੇਸੀ ਚੀਜ਼ਾਂ ਤੋਂ ਜ਼ਰੂਰ ਬਚਿਆ ਕਰੋ, ਵੀ ਕਈ ਕਹਿ ਦਿੰਦੇ ਆ ਜਰਦੇ ਦੀਆਂ ਪੁੜੀਆਂ ਦੇ ਦਿਓ ਬੋਲਣ ਵਾਸਤੇ ਜਾਂ ਧਤੂਰੇ ਦੇ ਦਿਓ ਹਨਾ, ਇਹ ਚੀਜ਼ਾਂ ਵਾਸਤੇ ਇਹਨਾਂ ਤੋਂ ਬਚਿਆ ਕਰੋ ਜੀ, ਠੀਕ ਹੈ। ਇਹ ਮੱਝ 100% ਗੱਭਣ ਹੋ ਜਾਊਗੀ ਜੀ, ਸੈਂਕਰੋ ਦਾ ਪੂਰਾ ਹੀ ਮੰਨ ਕੇ ਚੱਲੋ ਫਾਇਦਾ ਹੋਇਆ। ਰਿਸੈਪਟਲ ਚਲੋ ਅੰਕਲ ਨੇ ਲਾਤਾ, ਪਰ ਇਹਦੇ ਐਤਕੀ ਲੋੜ ਨਹੀਂ ਸੀ ਰਿਸੈਪਟਲ ਲਾਉਣ ਦੀ, ਕਿਉਂ ਇਹਦਾ ਜਿਹੜਾ ਹਾਰਮੋਨ ਸਿਸਟਮ ਹੈ ਜੀ ਉਹ ਆਪਾਂ ਪੂਰਾ ਕਰਤਾ ਸੀਗਾ।
ਠੀਕ ਹੈ, ਉਹਦੇ ਕਰਕੇ ਇਹ ਹੀਟ 'ਚ ਨਹੀਂ ਆਉਂਦੀ ਸੀ। ਉਹਦਾ ਹਾਰਮੋਨ ਸਿਸਟਮ ਪੂਰਾ ਹੋ ਗਿਆ ਤੇ ਮੱਝ ਖੁੱਲ ਕੇ 20 ਦਿਨਾਂ ਬਾਅਦ ਹੀਟ 'ਚ ਆ ਗਈ।
ਆਪਾਂ ਸੋਚਿਆ ਪ੍ਰੋਪਰ ਓਵੂਲੇਸ਼ਨ ਹੋ ਜੂ ਨਾ, ਰਿਸੈਪਟਲ ਤਾਂ ਲਾਇਆ।
ਹਾਂ, ਰਿਸੈਪਟਲ ਲਾਇਆ ਪਰ ਲੋੜ ਨਹੀਂ ਜੀ, ਕਿਉਂ ਰਿਸੈਪਟਲ ਦੀ 3 ਹੀਟਾਂ ਤੱਕ ਲੋੜ ਨਹੀਂ ਹੁੰਦੀ ਜੀ।
ਠੀਕ ਹੈ ਜੀ।
ਠੀਕ ਹੈ, ਜੇ ਆਪਾਂ ਇੱਕ ਵਾਰੀ ਰਿਸੈਪਟਲ ਲਾ ਦਿੰਨੇ ਆ ਮੇਰੇ ਹਿਸਾਬ ਨਾਲ ਹਾਂ, ਉਹੀ ਅਸਰ ਆ, 3 ਹੀਟਾਂ ਤੱਕ ਲੋੜ ਨਹੀਂ।
ਅੱਛਾ, ਉਹ ਉਹੀ ਅਸਰ ਰਹਿੰਦਾ।
ਫਿਰ ਨਜਾਇਜ਼ ਹਾਰਮੋਨ ਵੀ ਦੇਣਾ ਮਾੜਾ ਜੀ, ਹਨਾ, ਫਿਰ ਅੰਦਰੋਂ ਪਸ਼ੂ ਦਾ ਰਿਲੀਜ਼ ਹੋਣੋਂ ਹਟ ਜਾਂਦਾ। ਆਪਾਂ ਅੰਦਰੋਂ ਹੀ ਰਿਲੀਜ਼ ਕਰਾਉਣਾ ਹੁੰਦਾ, ਇਹਦੇ ਅੰਦਰੋਂ ਰਿਲੀਜ਼ ਹੋ ਚੁੱਕਿਆ ਜੀ, ਤਾਂ ਹੀ ਇਹ ਹੀਟ 'ਚ ਖੁੱਲ ਕੇ ਆਈ ਹੈ। ਤੁਸੀਂ ਦੇਖਿਆ ਹੀ ਹੋਊ ਅੱਗੇ ਇਹੋ ਜਿਹੀ ਹੀਟ ਨਹੀਂ ਕੱਢੀ ਹੋਣੀ ਜੀ ਮੱਝ ਨੇ। ਨਹੀਂ ਨਾ ਰਿੰਗੀ ਅੱਗੇ, ਅੱਗੇ ਤਾਂ ਨਾਰਮਲ ਤਾਰਾਂ ਕਰਦੀ ਹੋਊਗੀ ਜਾਂ ਬੋਲਦੀ ਹੋਊਗੀ, ਪਰ ਐਤਕੀ ਖੁੱਲ ਕੇ ਹੀਟ ਚ ਆਈ ਹੈ ਜੀ।
ਨਹੀਂ।
ਠੀਕ ਹੈ, ਅੰਕਲ ਕੋਲੇ 4-5 ਪਸ਼ੂ ਆ ਜੀ। ਆਹ ਝੋਟੀ ਇਹਨਾਂ ਦੀ ਗੱਭਣ ਹੈ। ਇਹ ਨਾਰਮਲ ਹੀ ਗੱਭਣ ਹੋਈ ਹੈ ਕਿ ਸੈਂਕਰੋ ਕੀਤੀ ਜੀ?
ਇਹ ਦੂਜੀ ਵਾਰੀ ਹੋਈ, ਇੱਕ ਵਾਰੀ ਐਵੇਂ ਹੋਇਆ ਸੀਗਾ।
ਅੱਛਾ, ਇੱਕ ਵਾਰੀ ਸੈਂਕਰੋ ਕੀਤੀ ਹੈ।
ਹਾਂ, ਉਹ ਹੋਈ ਨਹੀਂ ਸੀ ਉਦੋਂ।
ਬਸ ਸੈਂਕਰੋ ਤੇ ਇਹੀ ਹੁੰਦਾ ਜੀ ਵੀ ਜਿਹੜੇ ਪਸ਼ੂ ਦਾ ਤੁਸੀਂ ਸੈਂਕਰੋ ਕਰਦੇ ਆ, ਜੇ ਉਹ ਹੀਟ ਤੇ ਨਹੀਂ ਰਹਿੰਦਾ ਤਾਂ ਕਨਫਰਮ ਆ ਵੀ ਅਗਲੀ ਹੀਟ ਤੇ ਜ਼ਰੂਰ ਟੀਕਾ ਭਰਾਇਆ ਕਰੋ ਤੇ ਭਲਾ ਕੁਝ ਵੀ ਨਾ ਲਾਓ, 100% ਗੱਭਣ ਹੋ ਜੂ। ਇਹਦੇ ਵੀ ਰਿਸੈਪਟਰ ਲਾਇਆ ਸੀ ਫਿਰ?
ਹਾਂ, ਇਹਦੇ ਤਾਂ ਆਈਵੀ ਲਾਤਾ ਸੀ ਡਾਕਟਰ ਨੇ।
ਆਈ ਵੀ ਲਾਤਾ ਠੀਕ ਹੈ, ਸੈਂਕਰੋ ਤੋਂ ਬਾਅਦ।
ਹਾਂਜੀ ਹਾਂਜੀ।
ਠੀਕ ਹੈ, ਠੀਕ ਹੈ ਜੀ। ਇਹ ਗੱਭਣ ਆ ਜੀ 3 ਮਹੀਨਿਆਂ ਦੀ, ਠੀਕ ਆ। ਆਹ ਝੋਟੀ ਦਾ ਹੁਣ ਇਹਨਾਂ ਨੂੰ ਪਤਾ ਹੈ ਵੀ ਬਾਡੀ weight ਪੂਰਾ ਨਹੀਂ। ਦੇਖੋ, ਇੰਨਾ ਤੁਹਾਨੂੰ ਨੌਲੇਜ ਹੋਣੀ ਚਾਹੀਦੀ ਹੈ। ਇਹਨਾਂ ਨੇ ਮੈਨੂੰ ਆਪ ਹੀ ਦੱਸਤਾ, ਕਹਿੰਦੇ ਵੀ ਡਾਕਟਰ ਇਹਦਾ ਬਾਡੀ weight ਹਜੇ ਪੂਰਾ ਨਹੀਂ, ਇਹਨੂੰ ਇਹ ਸਪਲੀਮੈਂਟ ਵਗੈਰਾ ਦੇ ਰਹੇ ਆ। ਇਹਨੂੰ ਕੀ ਪਾ ਰਹੇ ਆ ਜੀ?
ਉਹ ਆਪਾਂ ਸੀਆਰਐਸ ਚੱਲਦਾ ਜੀ।
ਸੀਆਰਐਸ ਜੀ। ਇਹਨੂੰ ਬਾਇਓਟੀਐਮ 8 ਪਾਓ ਜੀ ਨਾਲ।
ਠੀਕ।
ਠੀਕ ਹੈ, ਤੇ ਜਾਂ ਤੁਸੀਂ ਇਹਨੂੰ ਮੈਕਮੈਨ ਡਰਾ ਕੀ ਕਹਿੰਦੇ ਉਹਨੂੰ, ਮੈਕਮੈਨ ਡਰਾਈ ਤੇ ਜਾਂ ਡਾਈਟਮੈਨ ਪੀ।
ਡਾਈਟਮੈਨ ਪੀ ਲਿਆਂਦਾ।
ਹਾਂ, ਉਹਦੇ ਨਾਲ ਇਹ ਛੇਤੀ ਤਿਆਰ ਹੋਊਗੀ। ਝੋਟੀ ਬਹੁਤ ਚੰਗੀ ਹੈ ਨਾ, ਚੰਗੀ ਮੱਝ ਦੀ ਹੈ ਜੀ ਇਹ।
ਹਾਂਜੀ, ਚੰਗੀ ਮੱਝ, ਇਹਦੀ ਮੱਝ।
ਉਹ ਮੱਝ ਜਿਹੜੀ ਤੁਹਾਨੂੰ ਦੱਸਿਆ ਜੀ, ਜਿਹੜੀ ਮੱਝ ਤੁਹਾਨੂੰ ਦੱਸਿਆ, ਉਹ ਅੰਕਲ ਕਹਿੰਦੇ 20 ਕਿਲੋ ਦੁੱਧ ਦਿੰਦੀ ਹੈ ਇਹ।
ਹਰਿਆਣੇ ਚ ਲਿਆਂਦੀ।
ਇਹ ਆਪਾਂ ਖਰੀਦੀ ਸੀ ਮੱਝ ਜੀ?
ਇਹ ਥਰਡ ਜਨਰੇਸ਼ਨ ਹੋ ਗਈ ਆਪਣੇ ਕੋਲ ਹੀ।
ਅੱਛਾ ਜੀ, ਥਰਡ ਜਨਰੇਸ਼ਨ, ਠੀਕ ਹੈ। ਮੰਨ ਲਓ ਘਰ ਦੀ ਆ ਆਪਣੀ ਹੈਂ?
ਘਰ ਦੀ, ਹਾਂਜੀ ਹਾਂਜੀ।
ਤੇ ਇਹਦੀ ਮਾਂ ਕਿਵੇਂ ਸੀ ਜੀ?
ਇਹਦੀ ਮਾਂ 22 ਲੀਟਰ ਦੁੱਧ ਦਿੰਦੀ ਸੀਗੀ ਜੀ, ਉਹਨੂੰ ਅਟੈਕ ਆ ਗਿਆ ਸੀਗਾ। ਤੀਜੇ ਚੌਥੇ ਸੂਏ, ਹਾਂ, ਫਿਰ ਇਹ ਕੱਟੀ ਬਚ ਗਈ ਸੀ ਉਦੋਂ ਬਾਅਦ।
ਅੱਛਾ, ਤੇ ਇਹ ਹੁਣ ਕਿੰਨਵਾਂ ਸੂਆ ਜੀ?
ਇਹ ਹੁਣ ਤੀਜੇ ਸੂਏ ਗੱਭਣ ਹੋ ਗਈ।
ਠੀਕ ਆ, ਮੰਨ ਲਓ ਆਪਣੇ ਸਾਰੇ ਓਵਰਆਲ ਪਸ਼ੂ ਆਪਣੇ ਘਰ ਦੇ ਆ ਜੀ।
ਆਹ ਦੋਨੇ ਕੱਟੀਆਂ ਇਹਦੀਆਂ। ਘਰ ਦੇ, ਘਰ ਦੇ।
ਮੰਨ ਲਓ ਕਮਾਈ ਆ ਰੱਬ ਦੀ ਕਿਰਪਾ ਨਾਲ ਵੀ ਜੇ ਹੈਗੇ ਆ ਤਾਂ ਉਹ ਜਿਹੜੀ ਇਹਦੀ ਮਾਂ ਸੀ ਉਹਦੇ ਤੋਂ ਹੀ ਪਸ਼ੂ ਸਾਰੇ ਆਪਣੇ ਹੈਗੇ ਆ। ਠੀਕ ਹੈ ਜੀ, ਦੋ ਵਹਿੜਾਂ ਅੰਕਲ ਕੋਲੇ।
ਹਾਂਜੀ।
ਠੀਕ ਆ, ਤੇ ਇਹ ਵਹਿੜਾਂ ਰੱਖਣਗੀਆਂ ਹੀ ਆ ਜੀ ਕਿ?
ਹਾਂਜੀ ਹਾਂਜੀ।
ਠੀਕ ਆ, ਆਹ ਦੋਵੇਂ ਗੱਭਣ ਆ ਜੀ। ਗੱਭਣ ਆ ਕਿ ਸੈਂਕਰੋ ਕਰਾਈ ਹੈ ਜੀ?
ਸੈਂਕਰੋ ਕਰਾਈ ਹੈ, ਥੋੜੇ ਦਿਨ ਹੀ ਹੋਇਆ, ਹਫ਼ਤਾ।
ਕਿੰਨੇ ਦਿਨ ਹੋ ਗਏ ਇਹਨੂੰ ਜੀ?
ਹਫ਼ਤਾ ਹੋ ਗਿਆ ਜੀ।
ਅੱਛਾ, ਆ ਹਾਰਮੋਨ ਇਨਬੈਲੈਂਸ ਹੁੰਦਾ ਜੀ ਜਾਂ ਬਾਹਲੇ ਚੰਗੇ ਪਸ਼ੂ ਦੇ ਦੁੱਧ ਇੰਨਾ ਲਾਉਣਾ ਹੁੰਦਾ, ਠੀਕ ਹੈ, ਜਿਹੜਾ ਦੁੱਧ ਲਾਉਂਦੀਆਂ ਇਹ।
ਇਹਦੀ ਮਾਂ ਦਾ ਚੰਗਾ 28 ਕਿਲੋ ਦੁੱਧ ਸੀ।
ਹਾਂ, ਬਸ ਇਹ ਤਾਂ ਕਰਕੇ ਆ, ਜ਼ਿਆਦਾ ਚੰਗੇ ਦੁੱਧ ਵਾਲੀ ਦੀ ਹੈ। ਤੇ ਜਾਂ ਹਾਰਮੋਨ ਇਨਬੈਲੈਂਸ ਵੀ ਹੋ ਜਾਂਦਾ ਉਦੋਂ ਵੀ ਪਸ਼ੂ, ਜਿਹਨੂੰ ਆਪਾਂ ਮਸਤੇਵੇਂ ਦਾ ਕਹਿ ਦਿੰਦੇ ਆ ਵੀ ਯਾਰ ਦੁੱਧ ਮਸਤੇਵੇਂ ਦਾ ਲਾ ਲਿਆ ਹਨਾ।
ਠੀਕ ਠੀਕ।
ਹੁਣ ਦੇਖੋ ਤੁਸੀਂ, ਵੇਖਣ ਨੂੰ ਇਹ ਐ ਲੱਗਦੀ ਹੈ ਵੀ ਗੱਭਣ ਆ ਹਨਾ, ਮੈਨੂੰ ਵੀ ਤਾਂ ਹੀ ਭੁਲੇਖਾ ਪਿਆ।
ਗੱਭਣ ਆ।
ਤੇ ਇਹ ਖੁੱਲ ਕੇ ਹੀਟ ਚ ਆਈਆਂ ਸੀ ਜੀ?
ਹਾਂਜੀ, ਉਹ ਤਾਂ ਪੂਰੀ ਰਿੰਗਦੀ ਰਹੀ ਇੱਕ ਦਿਨ ਪਹਿਲਾਂ।
ਉਹ ਸਾਹਮਣੇ ਜੀ। ਉਹ ਵੀ ਵਹਿੜ ਵੈਸੇ ਇਹਦੇ ਤੋਂ ਹੈ ਵੀ ਚੰਗੀ ਆ, ਮੰਨ ਲਓ ਉਵੇਂ ਤਕੜੀ ਆ, ਵਜਨ ਵਜਨ ਪੂਰਾ ਦਾ ਇਹ ਬੋਲੀ ਨਹੀਂ ਸੀ ਜੀ ਫਿਰ ਇੰਨਾ ਚਿਰ?
ਤਕੜੀ ਆ। ਉਮਰ ਵੀ 2-3 ਮਹੀਨੇ ਵੱਡੀ ਆ।
ਨਹੀਂ, ਇਹ ਨਹੀਂ ਸੀ ਬੋਲੀ। ਹਾਂ, ਇਹ ਊਂ ਤਾਰਾਂ ਥੋੜੀ ਕਰਦੀ ਸੀਗੀ, ਖੁੱਲ ਕੇ ਨਹੀਂ ਸੀ।
ਨਹੀਂ, ਉਹ ਵੀ ਨਹੀਂ ਕਰਦੀ ਸੀ?
ਉਹਨੇ ਇੱਕ ਅੱਧੀ ਵਾਰੀ ਕਰੀਆਂ ਸੀਗੀਆਂ, ਉਹ ਇੱਕ ਵਾਰੀ ਰਹੀ ਨਹੀਂ ਸੀ ਪਹਿਲਾਂ ਤੇ ਆਪਾਂ ਹਾਂ, ਫਿਰ ਉਦੋਂ ਤੁਸੀਂ ਕਹਤਾ ਵੀ ਉਹ ਮੈਡੀਕਲ ਨੇ ਪੁੱਛਿਆ, ਉਹ ਕਹਿੰਦੇ ਵੈਟਮੇਟ ਤਾਂ ਮੁੱਕਿਆ, ਮੈਂ ਲਿਊਟਾਲਾਈਜ਼ ਹੈਗਾ, ਕਹਿੰਦਾ 10 ml ਮੈਂ ਲੈ ਲਿਆ।
ਤੇ ਇਹਦੇ ਵੀ ਲਿਊਟਾਲਾਈਜ਼ ਨਹੀਂ ਕੀਤੀ ਸੀ? ਹਾਂ। ਹਾਂ, ਦੋਵਾਂ ਦੇ ਪੰਜ ਪੰਜ ਲਾਦਾ। ਸਹੀ ਹੈ ਜੀ। ਹਾਂ, ਲਿਊਟਾਲਾਈਜ਼ ਨਾ ਜੀ ਫਿਰ ਬਾਡੀ weight ਦੇ ਹਿਸਾਬ ਨਾਲ ਕੰਮ ਕਰਦਾ, ਵੈਟਮੇਟ ਉਵੇਂ ਕੰਮ ਨਹੀਂ ਕਰਦਾਗਾ। ਮੈਂ ਤੁਹਾਨੂੰ ਹਰੇਕ ਸੈਂਕਰੋ 'ਚ ਕਹਿਣਾ ਵੀ ਤੁਸੀਂ ਲਿਊਟਾਲਾਈਜ਼ ਵਰਤਿਆ ਕਰੋ, ਜਾਂ ਇੱਕ ਲਿਊ ਸ਼ੋਟ ਇੰਜੈਕਸ਼ਨ ਆਉਂਦਾ, ਮੰਨ ਲਓ 5 ml ਜਿਹੜੀ ਡੋਜ਼ ਬਣਦੀ ਹੈ, ਆਮ ਫਾਰਮ ਵਾਲੇ ਵੈਟਮੇਟ ਲਾਉਂਦੇ ਆ। ਚਲੋ ਕੋਈ ਨਹੀਂ, ਵਹਿੜਾਂ ਦੇ ਲੱਗ ਵੀ ਜਾਂਦਾ, ਵਹਿੜਾਂ ਦੇ ਵੈਟਮੇਟ ਲੱਗ ਜਾਂਦਾ, ਕੋਈ ਉਹ ਇਸ਼ੂ ਨਹੀਂ ਸੀਗਾ। ਤੇ ਪਰ ਲਿਊਟਾਲਾਈਜ਼ ਦੋ ਕੰਮ ਕਰਦਾ ਜੀ, ਸਿਸਟ ਵੀ ਤੋੜਦਾ ਹਨਾ, ਤੇ ਲਿਊਟਾਲਾਈਜ਼ ਦਾ ਜ਼ਿਆਦਾ ਰਿਜ਼ਲਟ ਹੈ ਮੈਨੂੰ ਜਿੱਥੇ ਵੀ ਮਿਲਿਆ ਹਨਾ ਲਿਊਟਾਲਾਈਜ਼ ਦਾ। ਮੈਂ ਇੱਕ ਉਹ ਮੱਲ ਕਟੋਰਾ ਵਾਲਾ ਪਿੰਡ ਹੈ, ਉੱਥੇ ਵੀ ਲਵਾਇਆ ਬਾਈ ਦੀ ਮੱਝ ਦੇ, ਤੇ ਉਹਦੀ ਮੱਝ ਵੀ 100% ਮੰਨ ਲਓ ਗੱਭਣ ਹੋ ਜਾਊਗੀ, ਵਧੀਆ ਹੀਟ ਚ ਆਈ। ਕਿਉਂ ਜੇ ਪਸ਼ੂ ਹੀਟ ਚ ਆਊਗਾ ਤਾਂ ਫੇਰ ਹੀ ਗੱਭਣ ਹੋਊਗਾ। ਹਾਂਜੀ, ਤੇ ਲਿਊਟਾਲਾਈਜ਼ ਜ਼ਿਆਦਾ ਵਰਤਿਆ ਕਰੋ ਜੀ। ਤੇ ਸੈਂਕਰੋ ਤੋਂ ਪਹਿਲਾਂ ਇਹ ਚੀਜ਼ ਕਨਫਰਮ ਕਰ ਲਿਆ ਕਰੋ ਵੀ ਜੇ ਤੁਸੀਂ ਵੈਸੇ ਇਹਨਾਂ ਦੀ ਵੇਟ ਅੰਕਲ ਹੁਣ ਕਰ ਨਹੀਂ ਸਕਦੇ ਸੀਗੇ, ਕਿਉਂ ਗਾਂਹ ਗਰਮੀ ਸ਼ੁਰੂ ਹੋ ਜਾਣੀ ਹੈ, ਤੇ ਇਹਨਾਂ ਨੇ ਵੈਸੇ ਨਾਰਮਲ ਹੀਟ 'ਚ ਵੀ ਆ ਜਾਣਾ ਸੀਗਾ।
ਹਾਂ, ਵੈਸੇ ਵੀ ਆਹ ਤਾਂ ਵੈਸੇ ਹੀ ਆ ਗਈ ਸੀ, ਸੈਂਕਰੋ ਤੋਂ ਪਹਿਲਾਂ ਹੀ ਆ ਗਈ ਸੀ ਇੱਕ ਦਿਨ।
ਆ ਗਈ ਸੀ ਜੀ?
ਹਾਂ, ਆਪੇ ਆ ਗਈ।
ਹਾਂ, ਠੀਕ ਹੈ ਨਾ। ਤੇ ਵੈਸੇ ਸੈਂਕਰੋ ਤੁਸੀਂ ਮੰਨ ਲਓ ਜਮਾ ਆਨਸਰ ਦੇ ਨੂੰ ਕਰਿਆ ਕਰੋ, ਤੇ ਜਾਂ ਜਿਵੇਂ ਹੁਣ ਆਪਾਂ ਨੂੰ ਪਤਾ ਵੀ ਮੌਸਮ ਦੇ ਅਕੋਰਡਿੰਗ ਵੀ ਆਪਾਂ ਨੂੰ ਪਤਾ ਗਾਂਹ ਗਰਮੀ ਸ਼ੁਰੂ ਹੁੰਦੀ ਹੈ, ਫਿਰ ਆਪਣੀ ਮਜਬੂਰੀ ਹੈ ਇੱਥੇ ਸੈਂਕਰੋ ਕਰਨੀ, ਠੀਕ ਆ। ਬਈ ਸੈਂਕਰੋ ਕੋਈ ਟ੍ਰੈਂਡ ਨਾ ਬਣਾਓ ਸੈਂਕਰੋ ਨੂੰ, ਜਿੱਥੇ ਆਪਣੀ ਮਜਬੂਰੀ ਹੈ ਉੱਥੇ ਹੀ ਸੈਂਕਰੋ ਕਰੋ। ਕਿਉਂ ਪਸ਼ੂ ਹਾਰਮੋਨ ਅੰਦਰੋਂ ਰਿਲੀਜ਼ ਕਰਦਾ ਜਿਹੜਾ, ਉਹਦੇ ਸੈਂਕਰੋ ਦੀ ਲੋੜ ਨਹੀਂ ਹੁੰਦੀ। ਜਿਹੜਾ ਪਸ਼ੂ ਹੀਟ ਚ ਆਉਂਦਾ ਤੇ ਉਸ ਤੋਂ ਬਾਅਦ ਨਹੀਂ ਰਹਿ ਰਿਹਾ, ਉਹਦੇ 10ਵੇਂ ਦਿਨ ਸੈਂਕਰੋ ਕਰ ਦਿਓ, ਚਲੋ ਉੱਥੇ ਆਪਣੀ ਮਜਬੂਰੀ ਆ। ਤੇ ਪਰ ਪਸ਼ੂ ਦੀ ਵੇਟ ਕਰਿਆ ਕਰੋ। ਜਿਵੇਂ ਆਹ ਹੁਣ ਵਹਿੜ ਨਹੀਂ ਹੀਟ ਚ ਆਈ ਸੀ, ਚਲੋ ਆਪਣਾ ਪਤਾ ਹੀ ਆ ਉਹਦਾ ਵਜਨ ਪੂਰਾ ਸੀ, ਉਹਨੇ ਆ ਜਾਣਾ ਸੀ, ਪਰ ਗਾਂਹ ਹੁਣ ਗਰਮੀ ਕਰਕੇ ਸੈਂਕਰੋ ਕਰਨੀ ਪਈ ਕਿ ਨਹੀਂ ਅੰਕਲ?
ਹਾਂਜੀ, ਬਿਲਕੁਲ।
ਕਿਉਂ ਗਾਂਹ ਗਰਮੀ ਆ ਜਾਣੀ ਸੀ, ਆਪਾਂ ਨੂੰ ਦਿੱਕਤ ਆਉਣੀ ਸੀਗੀ ਜੀ।
ਠੀਕ ਨਹੀਂ ਹੈਗਾ।
ਠੀਕ ਹੈ। ਤੇ ਵੈਸੇ ਇਹਨਾਂ ਨੂੰ ਫੀਡ ਫੂਡ ਕਿਹੜੀ ਪਾਉਣੇ ਆ ਜੀ ਹੁਣ?
ਇਹਨਾਂ ਨੂੰ ਤਾਂ ਹੀਪਰ ਚੱਲਦੀ ਕਾਰਗਲ ਦੀ।
ਹਾਂਜੀ।
ਤੇ ਉਹ ਮੱਝਾਂ ਨੂੰ ਤਾਂ।
ਕਿੰਨੀ ਕਿੰਨੀ ਉਮਰ ਹੋ ਗਈ ਜੀ ਇਹਨਾਂ ਦੀ?
ਇਹ ਤਾਂ ਹੋ ਗਈ ਸਵਾ ਕੁ ਸਾਲ ਦੀ।
ਆਹ ਜੀ।
ਉਹ ਡੇਢ ਦੀ ਹੋ ਗਈ।
ਅੱਛਾ, ਉਹ ਡੇਢ ਦੀ ਹੈ, ਠੀਕ ਹੈ ਜੀ। ਤੇ ਚੰਗੇ ਦੁੱਧ ਵਾਲੀਆਂ ਨੇ ਕਿ ਲਈਆਂ ਆਪਾਂ ਕਿ?
ਹਾਂਜੀ, ਚੰਗੇ, ਆਪਣੇ ਘਰ ਦੀ। ਇਹਦੀ ਮਾਂ ਵੀ ਆਪਣੇ ਕੋਲ ਹੀ ਆ, ਉਹ 20 ਲੀਟਰ ਵਾਲੀ।
ਉਹ ਪਰੇ ਖੜੀ ਆ ਗਾਂ, ਠੀਕ।
ਇਹਦੀ ਮਾਂ ਤਾਂ ਵੇਚਤੀ ਸੀਗੀ।
ਠੀਕ ਹੈ।
ਉਹ 28 29 ਦਿੰਦੀ ਸੀਗੀ।
ਅੱਛਾ ਜੀ।
ਉਦੋਂ ਮੈਂ ਬਾਹਰ ਨੂੰ ਜਾਣਾ ਸੀ, ਤਾਂ ਕਰਕੇ ਫਿਰ ਮੈਂ ਵੀ ਸਾਂਭ ਨਹੀਂ ਹੋਣੀ ਮਗਰੋਂ।
ਠੀਕ ਹੈ ਜੀ। ਹੁਣ ਵਧਾਉਣਾ ਕੰਮ ਹੈ।
ਹਾਂ, ਹੁਣ ਫਿਰ ਕਰ ਲਾਂਗੇ।
ਹਾਂ, ਥਾਂ ਖੁੱਲਾ ਜੀ ਪੂਰਾ, ਠੀਕ ਹੈ। ਤੇ ਧੰਨਵਾਦ ਜੀ, ਵੀਡੀਓ ਨੂੰ ਸ਼ੇਅਰ ਕਰਿਓ ਜੇ ਤੇ ਆਹ ਸੈਂਕਰੋ ਵਾਲੀ ਗੱਲ ਥੋੜੀ ਧਿਆਨ 'ਚ ਰੱਖਿਓ ਜੇ। ਧੰਨਵਾਦ।